ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪੇਪਰਾਂ ਵਾਲੀਆਂ ਟੈਨਸ਼ਨਾਂ ਤੋਂ ਫ੍ਰੀ ਹੋ ਕੇ ਆਜੋ, ਟੈਸਟ ਤਿਆਰ ਕਰਦੇ ਤੁਹਾਡੇ ਲਈ। ਉਹ ਪੇਪਰ ਪਹਿਲੇ ਮਹੀਨੇ 'ਚ ਕਹਿਤਾ ਹੁਣ ਤੇ ਚਲੋ ਉਵੇਂ ਟਰਾਇਲ ਪੈਰਾ ਬੋਲਦੇ ਹਾਂ, ਫਿਰ ਤੁਹਾਨੂੰ ਪ੍ਰੋਪਰ ਪੈਰੇ ਬੋਲਣੇ ਆ। ਤੇ ਪੰਜਾਬੀ ਟਾਈਪ ਨਹੀਂ ਕੀਤੀ, ਇਸੇ ਕਰਕੇ ਪੇਡ ਵਾਲਿਆਂ ਨੂੰ ਤਾਂ ਫੋਟੋ ਸੈਂਡ ਕਰ ਦਾਂਗੇ। ਬਾਕੀ ਜਿਨ੍ਹਾਂ ਨੇ YouTube ਤੋਂ ਕਰਨਾ ਹੋਇਆ, ਜੇ ਕਿਸੇ ਨੂੰ ਕੋਈ ਸ਼ਬਦ ਦੀ ਪ੍ਰੋਬਲਮ ਹੋਈ ਤਾਂ ਚਾਹੇ ਪਰਸਨਲ ਆਪਣੇ ਨੰਬਰ 'ਤੇ ਪੁੱਛ ਲਿਓ। ਤੇ ਵੈਸੇ ਪੈਰਾ ਬਹੁਤ ਜ਼ਿਆਦਾ ਸੌਖੇ ਨੇ ਦੋਨੇ ਪੈਰੇ, ਵੀ ਮੈਨੂੰ ਨਹੀਂ ਲੱਗਦਾ ਕੋਈ ਇੱਕ ਦੋ ਗਲਤਾਂ ਤੋਂ ਵੱਧ ਵਾਲਾ ਪੈਰੇ ਹੋਣਗੇ। ਬਾਕੀ ਕਈ ਵਾਰੀ ਇਹ ਹੁੰਦਾ ਵੀ ਆਊਟਲਾਈਨ ਨਹੀਂ ਸਮਝ ਆਉਂਦੀ ਹੁੰਦੀ ਆਪਦੀ, ਪਰ 80 ਤੇ ਤਾਂ ਸਮਝ ਆਉਣੀ ਚਾਹੀਦੀ ਆ। ਤੇ ਚਲੋ ਫਿਰ ਆਪਾਂ ਜ਼ਿਆਦਾ ਤੁਹਾਡਾ ਸਮਾਂ ਬਰਬਾਦ ਨਹੀਂ ਕਰਦੇ, ਪਹਿਲਾਂ ਟਰਾਇਲ ਪੈਰਾ ਦਿੰਦੇ ਹਾਂ ਤੁਹਾਡਾ ਹੱਥ ਚੱਲਣ ਲਈ, ਉਸ ਤੋਂ ਬਾਅਦ ਪ੍ਰੋਪਰ ਪੈਰੇ, 2 ਮਿੰਟ ਦੇ ਵਿੱਚ ਬ੍ਰੇਕ ਅਤੇ ਉਵੇਂ ਸਾਰਾ ਕੁਛ ਜਿਵੇਂ ਪੇਪਰ ਵਾਲਾ ਮਾਹੌਲ ਹੁੰਦਾ ਗਾ। ਚਲੋ ਫਿਰ ਹੁਣ ਰੈਡੀ ਹੋ ਜਾਓ ਟਰਾਇਲ ਪੈਰੇ ਲਈ। ਰੈਡੀ। ਕਿਸੇ ਜ਼ਮਾਨੇ ਵਿੱਚ ਤਲਾਕ ਨੂੰ ਬੁਰਾ ਮੰਨਿਆ ਜਾਂਦਾ ਸੀ ਅਤੇ ਸ਼ਾਇਦ ਹੀ ਕੋਈ ਇਹੋ ਜਿਹਾ ਮਾਮਲਾ ਸੁਣਨ ਵਿੱਚ ਆਉਂਦਾ ਸੀ ਡੰਡੀ। ਜ਼ਮਾਨਾ ਬਦਲਣ ਨਾਲ ਜੋੜਿਆਂ ਦੇ ਤਲਾਕ ਆਮ ਗੱਲ ਹੋ ਗਈ ਹੈ ਡੰਡੀ। ਅੱਜ ਕੱਲ੍ਹ 50 ਸਾਲ ਤੋਂ ਵੱਧ ਉਮਰ ਦੇ ਜੋੜੇ ਵੀ ਤਲਾਕ ਲੈ ਰਹੇ ਹਨ ਡੰਡੀ। ਕੀ ਕਾਰਨ ਹੋ ਸਕਦਾ ਹੈ ਪ੍ਰਸ਼ਨ ਚਿੰਨ੍ਹ। ਇੰਨਾ ਚਿਰ ਨਾਲ ਰਹਿਣ ਤੋਂ ਬਾਅਦ ਤਾਂ ਇੱਕ ਦੂਜੇ ਦੀ ਆਦਤ ਪੈ ਜਾਂਦੀ ਹੈ, ਆਦਤਾਂ ਨਾਲ ਵਾਕਫੀਅਤ ਹੋ ਜਾਂਦੀ ਹੈ ਡੰਡੀ। ਇੰਨਾ ਸਮਾਂ ਬਿਤਾਉਣ ਤੋਂ ਬਾਅਦ ਤਲਾਕ ਲੈਣਾ ਇਹ ਦਰਸਾਉਂਦਾ ਹੈ ਕਿ ਜੋੜੇ। ਲਓ ਜੀ, 1 ਮਿੰਟ ਦਾ ਤੁਹਾਡਾ ਆਪਾਂ ਟਰਾਇਲ ਪੈਰਾ ਬੋਲਤਾ ਤੇ ਹੁਣ ਤੁਹਾਨੂੰ ਆਪਾਂ ਪ੍ਰੋਪਰ ਪੈਰਾ ਬੋਲਾਂਗੇ। ਹੱਥ ਚੱਲ ਪਏ ਹੋਣਗੇ ਸਾਰਿਆਂ ਦੇ। ਬਹੁਤ ਆਸਾਨ ਪੈਰੇ ਆ, ਬਸ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ ਤੇ ਇੱਕ ਅੱਧਾ ਸ਼ਬਦ ਹੋਊਗਾ ਵਿੱਚ ਤੇ ਇੰਨੇ ਜ਼ਿਆਦਾ ਸ਼ਬਦ ਹੈ ਨਹੀਂ ਕੋਈ ਇਹ ਜਿਹੇ। ਚਲੋ ਰੈਡੀ ਹੋ ਜਾਓ, ਹੁਣ ਪ੍ਰੋਪਰ ਪੈਰਾ ਬੋਲਦੇ ਹਾਂ ਆਪਾਂ। ਰੈਡੀ। ਭਾਰਤ ਦੇ ਨਿਆਂਇਕ ਪ੍ਰਬੰਧ ਅਧੀਨ ਹਰੇਕ ਰਾਜ ਵਿੱਚ ਇੱਕ ਹਾਈ ਕੋਰਟ ਦੀ ਵਿਵਸਥਾ ਕੀਤੀ ਗਈ ਹੈ ਡੰਡੀ। ਸਧਾਰਨ ਤੌਰ ਉੱਤੇ ਇੱਕ ਰਾਜ ਲਈ ਇੱਕ ਹਾਈ ਕੋਰਟ ਹੁੰਦਾ ਹੈ ਡੰਡੀ। ਪਰੰਤੂ ਸੰਸਦ ਕਾਨੂੰਨ ਦੁਆਰਾ ਦੋ ਜਾਂ ਦੋ ਤੋਂ ਵੱਧ ਰਾਜਾਂ ਅਤੇ ਕੇਂਦਰੀ ਪ੍ਰਸ਼ਾਸਿਤ ਖੇਤਰਾਂ ਲਈ ਸਾਂਝੀ ਹਾਈ ਕੋਰਟ ਦੀ ਵਿਵਸਥਾ ਵੀ ਕਰ ਸਕਦੀ ਹੈ ਡੰਡੀ।
ਉਦਾਹਰਨ ਲਈ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਲਈ ਇੱਕ ਸਾਂਝੀ ਹਾਈ ਕੋਰਟ ਹੈ। ਗੁਹਾਟੀ ਹਾਈ ਕੋਰਟ ਚਾਰ ਰਾਜਾਂ ਅਸਾਮ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ ਅਤੇ ਮਿਜ਼ੋਰਮ ਲਈ ਸਥਾਪਿਤ ਕੀਤੀ ਗਈ ਹੈ। ਸੰਵਿਧਾਨ ਅਨੁਸਾਰ ਹਾਈ ਕੋਰਟ ਵਿੱਚ ਇੱਕ ਮੁੱਖ ਜੱਜ ਅਤੇ ਕੁਝ ਹੋਰ ਜੱਜ ਹੁੰਦੇ ਹਨ। ਹਾਈ ਕੋਰਟ ਦੇ ਜੱਜਾਂ ਦੀ ਸੰਖਿਆ ਨਿਸ਼ਚਿਤ ਨਹੀਂ ਹੈ। ਹਾਈ ਕੋਰਟ ਦੇ ਜੱਜਾਂ ਦੀ ਸੰਖਿਆ ਰਾਸ਼ਟਰਪਤੀ ਦੀ ਇੱਛਾ ਉੱਤੇ ਛੱਡ ਦਿੱਤੀ ਗਈ ਹੈ। ਇਸ ਲਈ ਰਾਜਾਂ ਦੇ ਹਾਈ ਕੋਰਟਾਂ ਦੇ ਜੱਜਾਂ ਦੀ ਸੰਖਿਆ ਸਮਾਨ ਨਹੀਂ ਹੈ। ਉਦਾਹਰਨ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜੱਜਾਂ ਦੀ ਸੰਖਿਆ 48 ਹੈ, ਜਦ ਕਿ ਹਿਮਾਚਲ ਪ੍ਰਦੇਸ਼ ਦੀ ਹਾਈ ਕੋਰਟ ਵਿੱਚ 13 ਜੱਜ ਹਨ। ਹਾਈ ਕੋਰਟ ਦੇ ਜੱਜਾਂ ਦੀ ਨਿਯੁਕਤੀ ਭਾਰਤ ਦੇ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ। ਹਾਈ ਕੋਰਟ ਦੇ ਮੁੱਖ ਜੱਜ ਦੀ ਨਿਯੁਕਤੀ ਕਰਨ ਸਮੇਂ ਰਾਸ਼ਟਰਪਤੀ ਦੇ ਮੁੱਖ ਜੱਜ ਅਤੇ ਰਾਜ ਦੇ ਗਵਰਨਰ ਦੀ ਸਲਾਹ ਲੈਂਦੇ ਹਨ। ਬਾਕੀ ਦੇ ਜੱਜਾਂ ਦੀ ਨਿਯੁਕਤੀ ਕਰਨ ਸਮੇਂ।
ਹਾਂਜੀ, 2 ਮਿੰਟ ਕੰਪਲੀਟ ਹੋ ਗਏ ਤੇ ਰੈਡੀ ਹੋ ਜਾਓ। ਹੁਣ ਆਪਾਂ ਤੁਹਾਨੂੰ ਦੂਜਾ ਪੈਰਾ ਬੋਲਦੇ ਹਾਂ। ਜ਼ਿਆਦਾ ਟਾਈਮ ਨਹੀਂ ਕਿਸੇ ਨੇ ਪੜ੍ਹਨਾ, 2 ਮਿੰਟ ਪੜ੍ਹਿਆ ਬਹੁਤ ਆ, ਚਾਹੇ ਅੱਧਾ ਪੜ੍ਹਿਆ ਗਿਆ, ਚਾਹੇ ਪੂਰਾ ਪੜ੍ਹਿਆ ਗਿਆ ਪੈਰਾ। ਚਲੋ, ਹੁਣ ਦੂਜਾ ਪੈਰਾ ਸਟਾਰਟ ਕਰੋ। ਰੈਡੀ? ਇਸ ਵਿੱਚ ਭਾਰਤੀ ਪੰਜਾਬੀ ਕਵੀਆਂ ਦੇ ਨਾਲ-ਨਾਲ ਪਾਕਿਸਤਾਨੀ ਕਵੀਆਂ ਦਾ ਵੀ ਜ਼ਿਕਰ ਹੈ ਡੰਡੀ। ਗੁਰਦਾਸਪੁਰ ਅਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਪਾਰੀਆਂ ਦੀ ਲਾਹੌਰ ਦੇ ਵਪਾਰੀਆਂ ਨਾਲ ਸਾਂਝ ਸੀ ਡੰਡੀ। ਪਰ ਦੇਸ਼ ਆਜ਼ਾਦ ਹੋਣ ਸਮੇਂ ਪਤਾ ਨਹੀਂ ਕੀ ਹੋ ਗਿਆ ਡੰਡੀ। ਸਭ ਦੀ ਵਰ੍ਹਿਆਂ ਦੀ ਸਾਂਝ ਪਲਾਂ ਵਿੱਚ ਟੁੱਟ ਗਈ ਸੀ ਡੰਡੀ। ਦੱਸਦੇ ਹਨ ਕਿ ਲਾਹੌਰ ਜ਼ਿਲ੍ਹਾ ਪਹਿਲਾਂ ਭਾਰਤ ਨੂੰ ਮਿਲਣ ਲੱਗਾ ਸੀ ਅਤੇ ਗੁਰਦਾਸਪੁਰ ਪਾਕਿਸਤਾਨ ਨੂੰ ਡੰਡੀ। ਬਟਾਲੇ ਦੇ ਬਜ਼ੁਰਗ ਦੱਸਦੇ ਹਨ ਕਿ ਮੁਸਲਮਾਨਾਂ ਨੇ ਇਹ ਪਤਾ ਲੱਗਣ ਉੱਤੇ ਕਿ ਜ਼ਿਲ੍ਹਾ ਗੁਰਦਾਸਪੁਰ ਪਾਕਿਸਤਾਨ ਵਿੱਚ ਰਹੇਗਾ, ਇੱਥੋਂ ਦੇ ਮੁਸਲਮਾਨਾਂ ਦੇ ਮਨਾਂ ਵਿੱਚ ਪਤਾ ਨਹੀਂ ਕੀ ਆਇਆ, ਉਹਨਾਂ ਵਿੱਚੋਂ ਸ਼ਰਾਰਤੀ ਅਨਸਰਾਂ ਨੇ ਸ਼ਹਿਰ ਦੀਆਂ ਗੈਰ ਮੁਸਲਮਾਨ ਆਬਾਦੀ ਵਾਲੀਆਂ ਥਾਵਾਂ ਉੱਤੇ ਤੇਲ ਦੇ ਕੜਾਹੇ ਤਪਾ ਕੇ ਰੱਖੇ ਸਨ ਤਾਂ ਜੋ ਇੱਥੋਂ ਕਿਸੇ ਹਿੰਦੂ ਸਿੱਖ ਨੂੰ ਜਾਣ ਨਹੀਂ ਦੇਣਾ ਡੰਡੀ। ਪਰ ਦੱਸਦੇ ਹਨ ਕਿ ਕਿਸੇ ਸਿਆਣੇ ਨੇ ਭਾਰਤੀ ਸਿਆਸਤਦਾਨਾਂ ਨੂੰ ਸਲਾਹ ਦਿੱਤੀ ਕਿ ਜੇਕਰ ਗੁਰਦਾਸਪੁਰ ਪਾਕਿਸਤਾਨ ਵਿੱਚ ਚਲਾ ਗਿਆ ਤਾਂ ਕਸ਼ਮੀਰ ਨੂੰ ਰਸਤਾ ਕਿੱਥੋਂ ਮਿਲੇਗਾ ਡੰਡੀ। ਇਸ ਦੇ ਮੱਦੇਨਜ਼ਰ ਗੁਰਦਾਸਪੁਰ ਜ਼ਿਲ੍ਹਾ ਭਾਰਤ ਵਿੱਚ ਰੱਖਣ ਦੀ ਮੰਗ ਕੀਤੀ ਗਈ ਡੰਡੀ।
ਕਈ ਇਹ ਵੀ ਦੱਸਦੇ ਹਨ ਕਿ ਜੇਕਰ ਲਾਹੌਰ ਭਾਰਤ ਵਿੱਚ ਆ ਗਿਆ ਤਾਂ ਸਿੱਖਾਂ ਦੇ ਮਨਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ ਨਕਸ਼ਾ ਉਜਾਗਰ ਰਹੇਗਾ ਅਤੇ ਇਹ ਵੱਖਰੇ ਸਿੱਖ ਰਾਜ ਦੀ ਮੰਗ ਕਰਨਗੇ। ਡੰਡੀ। ਜੋ ਵੀ ਹੋਇਆ, ਜ਼ਿਲ੍ਹਾ।